ਬਟਾਲਾ ਤਹਿਸੀਲ ਦੇ ਵਿੱਚ ਹਰ ਸਾਲ ਵਸੀਕਾ ਨਵੀਸ ਦੀ ਪ੍ਰਧਾਨਗੀ ਦੀ ਚੋਣ ਹੁੰਦੀ ਹੈ ਅਤੇ ਉਹਨਾਂ ਚੋਣਾਂ ਦੇ ਵਿੱਚ ਇੱਕ ਪ੍ਰਧਾਨ ਚੁਣਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਇਸ ਵਾਰ ਵੀ ਬਟਾਲਾ ਤਹਿਸੀਲ ਦੇ ਵਿੱਚ ਸਰਬਸੰਮਤੀ ਦੇ ਨਾਲ ਮਤਾ ਪਾ ਕੇ ਰਾਮਚੰਦਰ ਨੂੰ ਵਸੀਕਿਆਂ ਦਾ ਪ੍ਰਧਾਨ ਚੁਣਿਆ ਗਿਆ ਅਤੇ ਇਸ ਸਮੇਂ ਸਾਰੇ ਅਹੁਦੇਦਾਰ ਵੀ ਮੌਜੂਦ ਰਹੇ। ਨਵੇਂ ਚੁਣੇ ਪ੍ਰਧਾਨ ਰਾਮਚੰਦਰ ਨੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਮੈਂ ਹਰ ਵੇਲੇ ਵਸੀਕਿਆਂ ਦਾ ਮੁਸ਼ਕਲਾਂ ਦੇ ਵਿੱਚ ਖੜਾ ਰਹਾਂਗਾ ਅਤੇ ਆਪਣੀ ਯੂਨੀਅਨ ਨੂੰ ਹੋਰ ਮਜ਼ਬੂਤ ਕਰਾਂਗਾ। ਇਸ ਮੌਕੇ ਅਹੁਦੇਦਾਰਾਂ ਨੇ ਵੀ ਰਾਮਚੰਦਰ ਨਵੇਂ ਬਣੇ ਪ੍ਰਧਾਨ ਨੂੰ ਵਧਾਈ ਦਿੱਤੀ।
ਅੱਜ ਤਹਿਸੀਲ ਕੰਪਲੈਕਸ ਬਟਾਲਾ ਦੇ ਵਿੱਚ ਵਸੀਕਾ ਨਵੀਸ ਯੂਨੀਅਨ ਦੀ ਇੱਕ ਚੋਣ ਹੋਈ ਹੈ, ਜਿਨ੍ਹਾਂ ਨੇ ਇੱਕ ਸਰਬਸੰਮਤੀ ਨਾਲ ਆਪਣੀ ਕਮੇਟੀ ਇਲੈਕਸ਼ਨ ਦੀ ਯੂਨੀਅਨ ਦੀ ਚੋਣ ਕੀਤੀ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਵੱਲੋਂ ਪ੍ਰਧਾਨ ਮਿਸਟਰ ਰਮੇਸ਼ ਚੰਦਰ ਜੀ, ਸੀਨੀਅਰ ਵਾਈਸ ਪ੍ਰਧਾਨ ਸਚਿਨ ਕੁੰਦਰਾ ਜੀ, ਵਾਈਸ ਪ੍ਰਧਾਨ ਰਘਵੀਰ ਜੀ, ਕਨਵੀਨਰ ਰਜੇਸ਼ ਭੰਡਾਰੀ ਜੀ ਤੇ ਖਜ਼ਾਨਚੀ ਸਰਦਾਰ ਨੈਲਸਨ ਸਿੰਘ ਜੀ। ਇਹ ਇੱਕ ਇਹਨਾਂ ਨੇ ਆਪਣੀ ਯੂਨੀਅਨ ਦੀ ਚੋਣ ਕੀਤੀ ਹੈ। ਉਹਦੇ ਸੰਬੰਧ 'ਚ ਇਹ ਸਾਡੇ ਕੋਲ ਆਏ ਸੀ। ਅਸੀਂ ਇਹਨਾਂ ਸਾਰਿਆਂ ਨੂੰ ਵਧਾਈ ਦੇ ਪਾਤਰ ਦਿੰਦੇ ਹਾਂ। ਇੱਕ ਜਿਹੜੀ ਹੁੰਦੀ ਹੈ ਆਪਣੀ ਯੂਨੀਅਨ, ਉਹਦੇ ਵਿੱਚ ਰਹਿ ਕੇ ਬਾਕੀ ਪਰਿਵਾਰ ਨੇ ਵੀ ਆਪਣੀ ਦੁੱਖ ਤਕਲੀਫ ਇਹਨਾਂ ਨੂੰ ਦੱਸਣੀ ਹੁੰਦੀ ਹੈ। ਸੋ ਮੈਂ ਪ੍ਰਧਾਨ ਜੀ ਰਮੇਸ਼ ਚੰਦਰ ਜੀ ਨੂੰ ਇਹ ਬੇਨਤੀ ਕਰਦਾ ਕਿ ਆਪਣੀ ਟੀਮ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਸਾਰਿਆਂ ਦੀ ਦੁੱਖ ਤਕਲੀਫ ਤੁਸੀਂ ਸੁਣਨੀ ਹੈ। ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹ ਮੇਰੇ ਨਾਲ ਸ਼ੇਅਰ ਕਰ ਸਕਦਾ, ਮੇਰੇ ਲੈਵਲ 'ਤੇ ਕੋਈ ਸਮੱਸਿਆ ਆਉਂਦੀ, ਉਹ ਮੇਰੇ ਨਾਲ ਹੱਲ ਕਰ ਸਕਦਾ। ਬਾਕੀ ਇੱਕ ਮੈਂ ਇਹਨਾਂ ਦੇ ਯੂਨੀਅਨ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜੋ ਅੱਜ ਕੱਲ੍ਹ ਸਰਕਾਰ ਦਾ ਚੱਲ ਰਿਹਾ ਵਾ, ਆਪਣਾ ਦੌਰ ਚੱਲ ਰਿਹਾ, ਉਸ ਦੌਰ ਦੇ ਹਿਸਾਬ ਨਾਲ ਪਬਲਿਕ ਨੂੰ ਨਾਲ ਵਿਚਰੋ, ਪਬਲਿਕ ਦੀ ਖੱਜਲ ਖੁਆਰੀ ਨਾ ਕਰਾਇਓ, ਪਬਲਿਕ ਦੇ ਸਿਰੇ ਮੱਥੇ ਉਹਨਾਂ ਨੂੰ ਪਿਆਰ ਨਾਲ ਡੀਲ ਕਰੋ, ਉਹਨਾਂ ਦੇ ਸਹੀ ਕੰਮ ਹਰ ਤਰੀਕੇ ਨਾਲ ਕਰੋ। ਇਹ ਮੈਂ ਪ੍ਰਧਾਨ ਜੀ ਨੂੰ ਕਹਿਣਾ। ਬਾਕੀ ਇਹਨਾਂ ਨੇ ਸਾਡਾ ਵੀ ਮਾਣ ਸਤਿਕਾਰ ਕੀਤਾ, ਉਹਨਾਂ ਵਾਸਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਸਰ, ਐਨਓਸੀ ਤੋਂ ਬਗੈਰ ਰਜਿਸਟਰੀਆਂ ਨਹੀਂ ਹੋ ਰਹੀਆਂ, ਸਾਰੇ ਵਸੀਕਿਆਂ ਦਾ ਕੰਮ ਬੰਦ ਪਿਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਕੱਟ ਕੇ ਕਰ ਲਓ।
ਐਨਓਸੀ ਦੀ।
ਅੱਜ ਸਾਡੇ ਤਹਿਸੀਲ ਕੰਪਲੈਕਸ ਬਟਾਲਾ ਵਿੱਚ ਸਾਡੇ ਅੱਜ ਵਸੀਕਿਆਂ ਦੀ ਇੱਕ ਮੀਟਿੰਗ ਹੋਈ ਹੈ, ਜਿਸ ਵਿੱਚ ਸਾਡੇ ਸਰਬਸੰਮਤੀ ਨਾਲ ਸਾਰੇ ਜਿੰਨੇ ਵੀ ਵਸੀਕਾ ਨਵੀਸ ਨੇ, ਐਡਵੋਕੇਟ ਨੇ, ਸਾਰਿਆਂ ਨੇ ਸਹਿਮਤੀ ਪ੍ਰਗਟਾਈ ਹੈ, ਜਿਸ ਵਿੱਚ ਸਾਡੇ ਰਮੇਸ਼ ਚੰਦਰ ਪਾਠਕ ਜੀ, ਬਹੁਤ ਹੀ ਸੀਨੀਅਰ ਹੋਣਹਾਰ ਵਸੀਕਾ ਨਵੀਸ, ਉਹਨਾਂ ਨੂੰ ਤਹਿਸੀਲ ਪ੍ਰੈਜ਼ੀਡੈਂਟ ਦਾ ਅਹੁਦਾ ਦੇ ਕੇ ਨਵਾਜਿਆ ਤੇ ਅਸੀਂ ਬਹੁਤ ਹੀ ਸਾਨੂੰ ਇਹ ਖੁਸ਼ੀ ਹੋਈ ਹੈ ਕਿ ਸਾਡੇ ਪ੍ਰੈਜ਼ੀਡੈਂਟ ਸਾਹਿਬ ਜੀ ਜਿੰਨੇ ਵੀ ਵਸੀਕਾ ਨਵੀਸ, ਜਿੰਨੇ ਵੀ ਸਾਡੇ ਬਟਾਲੇ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਇੱਕ ਆਪਣੇ ਸਾਥ ਨਾਲ ਲੈ ਕੇ ਤੇ ਵਧੀਆ ਸਹੀ ਢੰਗ ਤਰੀਕੇ ਨਾਲ ਤਹਿਸੀਲ ਦੀ ਸੇਵਾ ਨਿਭਾਉਣਗੇ। ਜੋ ਵੀ ਤਹਿਸੀਲ ਦੇ ਵਿੱਚ ਕੋਈ ਭੈਣ ਭਰਾ ਕਸਟਮਰ ਕੰਮ ਕਰਾਉਣਾ ਆਉਂਦਾ, ਉਹਨਾਂ ਨੂੰ ਵਧੀਆ ਡੀਲਿੰਗ ਦੇਣਗੇ, ਵਧੀਆ ਕੰਮ ਕਰਨਗੇ। ਤੇ ਅਸੀਂ ਬਹੁਤ ਖੁਸ਼ ਹਾਂ ਸਾਰੇ ਵਸੀਕਾ ਨਵੀਸ, ਜਿੰਨੇ ਵੀ ਸਾਡੇ ਡੀਡ ਰਾਈਟਰ ਨੇ, ਸਾਡੇ ਐਡਵੋਕੇਟ ਨੇ, ਸਾਡੇ ਹੋਰ ਵੀ ਜਿੰਨੇ ਵੀ ਭੈਣ ਭਰਾ ਇੱਥੇ ਕਾਰੋਬਾਰ ਕਰ ਰਹੇ ਨੇ, ਅਸੀਂ ਇਹ ਚੀਜ਼ ਦੀ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਪ੍ਰੈਜ਼ੀਡੈਂਟ ਸਾਹਿਬ ਜੀ ਬਹੁਤ ਵਧੀਆ ਕੰਮ ਕਰਨਗੇ। ਔਰ ਇਹ ਜਿਹੜੀ ਅੱਜ ਪ੍ਰਧਾਨਗੀ ਦੀ ਸਥਾਪਨਾ ਕੀਤੀ ਗਈ ਹੈ, ਉਹ ਸਾਡੇ ਮਾਨਯੋਗ ਸਰਦਾਰ ਲਖਵਿੰਦਰ ਸਿੰਘ ਜੀ ਤਹਿਸੀਲਦਾਰ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਦਫ਼ਤਰ ਵਿਖੇ ਇਹ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਉਹਨਾਂ ਵੱਲੋਂ ਇਹ ਪ੍ਰੋਗਰਾਮ ਲਿਖ ਕੇ ਤੇ ਅਸੀਂ ਪ੍ਰਧਾਨ ਨੂੰ ਪ੍ਰਧਾਨਗੀ ਦਾ ਅਹੁਦਾ ਦੇ ਕੇ ਨਵਾਜਿਆ। ਤਾਂ ਮੈਂ ਧੰਨਵਾਦ ਕਰਦਾ ਜੀ ਸਾਰੇ ਮੀਡੀਆ ਦਾ, ਜਿਨ੍ਹਾਂ ਵੀਰਾਂ ਨੇ ਸਾਥ ਕੱਢਿਆ, ਮੀਡੀਆ ਵਾਲਿਆਂ ਨੇ, ਹੋਰ ਵੀ ਸਾਰੇ ਸੱਜਣਾਂ ਦਾ ਬਹੁਤ ਬਹੁਤ ਮੈਂ ਇਹ ਚੀਜ਼ ਦੀ ਵਧਾਈ ਦਿੰਦਾ ਸਾਰੇ ਵੀਰਾਂ ਨੂੰ।
ਅੱਜ ਸਾਰੇ ਵਸੀਕਿਆਂ ਨੇ ਸਰਬਸਹਿਮਤੀ ਨਾਲ ਆਪਣੇ ਪ੍ਰਧਾਨ ਸਾਹਿਬ ਨਵੇਂ ਬਣੇ ਜੇ ਰਮੇਸ਼ ਚੰਦਰ ਜੀ, ਸਾਰਿਆਂ ਨੇ ਸਰਬਸਹਿਮਤੀ ਨਾਲ ਉਹਨਾਂ ਨੂੰ ਨਿਯੁਕਤ ਕੀਤਾ ਪ੍ਰਧਾਨ। ਆਪਣੇ ਵਾਈਸ ਪ੍ਰਧਾਨ ਸਾਹਿਬ ਸ਼੍ਰੀ ਰਘਵੀਰ ਜੀ ਤੇ ਆਪਣੇ ਕੈਸ਼ੀਅਰ ਹੈ ਸ਼੍ਰੀ ਨਿਰਮਲਜੀਤ ਸਿੰਘ ਕਾਲੋ ਵਸੀਕਾ ਨਵੀਸ, ਤੇ ਮੈਂ ਲੀਗਲ ਐਡਵਾਈਜ਼ਰ ਨਾਲ ਵਾਈਸ ਪ੍ਰਧਾਨ ਹਾਂ ਇਸ ਬਟਾਲਾ ਤਹਿਸੀਲ ਬਟਾਲਾ ਵਸੀਕਿਆਂ ਦਾ।
ਤਹਿਸੀਲਦਾਰ ਲਖਵਿੰਦਰ ਸਿੰਘ ਦੀ ਅਗਵਾਈ ਹੇਠ।
ਹਾਂਜੀ, ਸਰਦਾਰ ਤਹਿਸੀਲਦਾਰ ਲਖਵਿੰਦਰ ਸਿੰਘ ਦੀ ਅਗਵਾਈ ਹੇਠ ਇਹ ਸਾਰਾ ਅੱਜ ਸਾਰਿਆਂ ਨੇ ਫੈਸਲਾ ਲਿਆ ਹੈ। ਇਸ ਮੁਤਾਬਕ ਆਪਾਂ ਇਹ ਸਾਰਾ ਫੈਸਲਾ ਸਾਰਿਆਂ ਨੂੰ ਦੱਸਤਾ ਹੈ ਜੀ। ਹੁਣ ਇਹ ਸਰ ਅੱਗੇ ਦੱਸਣਗੇ ਤੁਹਾਨੂੰ ਕੀ ਕੀ ਵੇਰਵਾ ਇਹਦਾ ਸਾਰਾ।
ਤੇ ਸਾਡੇ ਸਰਪ੍ਰਸਤ ਭੰਡਾਰੀ ਸਾਹਿਬ।
ਤੇ ਸਾਡੇ ਸਰਪ੍ਰਸਤ ਆ ਜਿਹੜੇ ਉਹ ਸਾਰੇ ਭੰਡਾਰੀ ਸਾਹਿਬ, ਰਜੇਸ਼ ਭੰਡਾਰੀ ਸਾਹਿਬ ਜੀ ਇਸ ਟੀਮ ਦੇ। ਇਹ ਪੰਜ ਮੈਂਬਰ ਟੀਮ ਬਣ ਗਈ ਹੈ ਸਾਰੀ।
ਤਹਿਸੀਲ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, SMZ news.